ਢੋਲ ਸਵੇਰ ਤੋਂ ਹੀ ਲਗਾਤਾਰ ਰੌਣਕਾਂ ਲਗਾ ਰਹੇ ਨੇ ਦੁਨੀਆ ਭਰ ਦੀਆਂ, ਕਿਉਂਕਿ ਨਾਮੀ ਹਸਤੀਆਂ ਇਸ ਵਿਆਹ ਸਮਾਗਮ ਦਾ ਹਿੱਸਾ ਬਣਨ ਦੇ ਲਈ ਮੁੰਬਈ ਪਹੁੰਚੀਆਂ ਹੋਈਆਂ ਨੇ। ਤੇ ਇਸ ਦੇ ਵਿਚਾਲੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਸ਼ਨ ਦਾ ਮਾਹੌਲ ਹੈ, ਢੋਲ ਢਮੱਕੇ ਵਾਲਾ ਮਾਹੌਲ ਹੈ। ਵੱਡੇ ਪੱਧਰ ਤੇ ਇਸ ਵਿਆਹ ਨੂੰ ਲੈ ਕੇ ਜੋ ਕਿ ਤਿਆਰੀਆਂ ਕੀਤੀਆਂ ਗਈਆਂ ਨੇ। ਮੁੰਬਈ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਅੱਜ ਰਾਧਿਕਾ ਤੇ ਅਨੰਤ ਅੰਬਾਨੀ ਦੇ ਵਿਆਹ ਦੇ ਜੋ ਕਿ ਪਵਿੱਤਰ ਬੰਧਨ ਦੇ ਵਿੱਚ ਬੱਝਣਗੇ ਤੇ ਰਾਧਿਕਾ ਅਨੰਤ ਦੇ ਵਿਆਹ ਦੀਆਂ ਵੱਡੇ ਪੱਧਰ ਤੇ ਜਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਉਹ ਤਿਆਰੀਆਂ ਇਹਨਾਂ ਤਸਵੀਰਾਂ ਦੇ ਵਿੱਚ ਵੇਖੀਆਂ ਜਾ ਸਕਦੀਆਂ ਨੇ। ਵਿਆਹ ਵਾਲੀਆਂ ਕਾਰਾਂ ਖੂਬਸੂਰਤ ਤਰੀਕੇ ਦੇ ਨਾਲ ਸਜਾਈਆਂ ਗਈਆਂ ਨੇ। ਪੂਰਾ ਢੋਲ ਦਾ ਜਿਹੜਾ ਕਿ ਢੋਲੀਆਂ ਦਾ ਪ੍ਰਬੰਧ ਕੀਤਾ ਗਿਆ, ਢੋਲ ਢਮੱਕੇ ਵਾਲਾ ਮਾਹੌਲ ਜਿਹੜਾ ਕਿ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਤੇ ਜਸ਼ਨ ਦਾ ਮਾਹੌਲ ਜਿਹੜਾ ਕਿ ਮੁੰਬਈ ਦੇ ਵਿੱਚ ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਹਰ ਪਾਸੇ ਖੂਬਸੂਰਤ ਤਰੀਕੇ ਦੇ ਨਾਲ ਜਿਹੜੀ ਕਿ ਸਜਾਵਟ ਕੀਤੀ ਗਈ ਹੈ, ਚਾਹੇ ਵਿਆਹ ਵਾਲੀਆਂ ਕਾਰਾਂ ਹੋਣ, ਚਾਹੇ ਵੱਖ-ਵੱਖ ਜਗ੍ਹਾਵਾਂ ਵਿਆਹ ਵਾਲੀਆਂ ਹੋਣ, ਪੂਰੀ ਤਰ੍ਹਾਂ ਸਜਾਵਟ ਕੀਤੀ ਗਈ ਹੈ। ਢੋਲੀ ਸਵੇਰ ਤੋਂ ਜਿਹੜੇ ਕਿ ਲਗਾਤਾਰ ਰੌਣਕਾਂ ਲਗਾ ਰਹੇ ਤੇ ਦੁਨੀਆ ਭਰ ਦੀਆਂ, ਕਿਉਂਕਿ ਨਾਮੀ ਹਸਤੀਆਂ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੀਆਂ ਹੋਈਆਂ ਨੇ। ਪਹਿਲਾਂ ਹੀ ਵੱਡੀਆਂ ਹਸਤੀਆਂ ਜਿਹੜੀਆਂ ਕਿ ਮੁੰਬਈ ਪਹੁੰਚ ਚੁੱਕੀਆਂ ਨੇ। ਵੱਖ-ਵੱਖ ਖੇਤਰ ਦੀਆਂ ਵੱਡੀਆਂ ਹਸਤੀਆਂ ਜਿਹੜੀਆਂ ਕਿ ਇਸ ਵਿਆਹ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੀਆਂ।
नन्दिनि नन्दितमेदिनि विश्वविनोदिनि नन्दनुते गिरिवरविन्ध्यशिरोधिनि वासिनि विष्णुविलासिनि जिष्णुनुते भगवति हे शितिकण्ठकुटुम्बिनि भूरि कुटुम्बिनि भूरि कृते जय जय हे महिषासुरमर्दिनि।
वर्धिनि रम्यकपर्दिनि शैलसुते।
ਓਮ ਨਮः ਸ਼ਿਵਾય, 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 ਓਮ ਨਮः ਸ਼ਿਵਾય। ਹਰ ਹਰ ਮਹਾਦੇਵ। ਓਮ ਮਈ ਗਿਰਿ ਨੰਦਿਨੀ
नन्दितमेदिनि विश्वविनोदिनि नन्दनुते गिरिवर।